ਉਹ ਲੱਖਾਂ ਨੇ ਜੀ ਵਰਸਾਏ ਉਹਨਾਂ ਤੋਂ, ਲੱਖਾਂ ਨੇ ਜੀ ਵਰਸਾਏ ਉਹਨਾਂ ਤੋਂ, ਲੱਖਾਂ ਨੇ ਜੀ। ਬੋਲਿਆ ਕਰੋ ਸਾਰੇ ਭਾਈ, ਲੱਖਾਂ ਨੇ ਜੀ। ਭੈਣਾਂ ਬੋਲੋ ਸਾਰੀਆਂ। ਜਿਹੜੇ ਤੇਰੀਆਂ ਯਾਦਾਂ ਦੇ ਵਿੱਚ ਜੁੜ ਗਏ, ਲੱਖਾਂ ਨੇ ਵਰਸਾਏ ਉਹਨਾਂ ਤੋਂ। ਜਿਹੜੇ ਤੇਰੀਆਂ ਯਾਦਾਂ ਦੇ ਵਿੱਚ ਜੁੜ ਗਏ, ਲੱਖਾਂ ਨੇ ਵਰਸਾਏ ਉਹਨਾਂ ਤੋਂ। ਲੱਖਾਂ ਨੇ ਵਰਸਾਏ। ਬਹੁਤ ਭੈਣਾਂ ਬੈਠੀਆਂ ਨੇ, ਬੋਲਿਆ ਕਰੋ ਭਾਈ ਸਾਰੀਆਂ। ਲੱਖਾਂ ਨੇ ਜੀ ਵਰਸਾਏ ਉਹਨਾਂ ਤੋਂ, ਲੱਖਾਂ ਨੇ ਜੀ ਵਰਸਾਏ ਉਹਨਾਂ ਤੋਂ। ਤੇਰੀਆਂ ਯਾਦਾਂ ਦੇ ਵਿੱਚ ਜੁੜ ਗਏ ਨੇ, ਲੱਖਾਂ ਨੇ ਵਰਸਾਏ ਉਹਨਾਂ ਤੋਂ। ਤੇਰੀਆਂ ਯਾਦਾਂ ਦੇ ਵਿੱਚ ਜੁੜ ਗਏ ਨੇ, ਲੱਖਾਂ ਨੇ ਵਰਸਾਏ ਉਹਨਾਂ ਤੋਂ। ਬੋਲਿਆ ਕਰੋ ਸਾਰੇ ਭਾਈ।
ਸਾਧੂ ਕੈ ਸੰਗ ਸੋ ਧਨ ਵਰਸਾਵੈ, ਜਿਸ ਧਨ ਤੇ ਸੋ ਨਾਮ ਵਰਸਾਵੈ। ਹਰ ਇੱਕ ਹੱਥ ਆਇਆ ਵਰਸਾਣੇ ਬਹੁਤ ਤੇਰੇ। ਹਜੂਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅੰਮ੍ਰਿਤ ਵੇਲੇ ਤੋਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ। ਆਓ ਮਨ ਕਰਕੇ ਜੁੜੀਏ। ਮੇਰਾ ਖਿਆਲ ਹੈ ਵੀ ਆਪਾਂ ਮਨ ਕਰਕੇ ਗੈਰ ਹਾਜ਼ਰਾਂ ਸਾਰੇ ਮਹਾਂਪੁਰਖਾਂ ਦੇ ਪਿਆਰ ਵਿੱਚ ਅੰਮ੍ਰਿਤ ਵੇਲੇ ਤੋਂ ਵੱਖਰੀਆਂ ਵੱਖਰੀਆਂ ਸੰਪਰਦਾਵਾਂ ਦੇ, Rara Sahib ਦੀ ਸੰਪਰਦਾਇ ਭਾਵੇਂ ਨਾਨਕਸਰ ਕਲੇਰਾਂ ਦੀ ਸੰਪਰਦਾਇ, ਸਾਡੇ ਮਸਤੂਆਣਾ ਸਾਹਿਬ ਤੋਂ ਵੀ ਬਾਬਾ ਹਰਬੰਸ ਸਿੰਘ ਹੋਰੀਂ ਆ ਕੇ ਗਏ ਨੇ। ਦੇਖੋ, ਕਿਉਂਕਿ ਬਾਣੀ ਕਹਿੰਦੀ ਹੈ, ਸੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸ੍ਰੀਮਾਨ santbaba ਕਰਮ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ 25 ਸਾਲ ਇਹ ਦੁਨੀਆ ਤੋਂ, ਸੰਸਾਰ ਤੋਂ ਕੂਚ ਕਰਕੇ ਗਿਆ ਨੂੰ ਹੋ ਗਏ, ਅੱਜ ਵੀ ਉਹ ਵਿਛੋੜੇ ਦੇ ਜਿਹੜੇ ਜ਼ਖਮ ਨੇ ਗਹਿਰਾਈ ਦੇ ਵਿੱਚ ਹਨ। ਉਹ ਸਮਾਂ ਦਾਸ ਨੇ ਆਪ ਦੇਖਿਆ, ਜਿਸ ਟਾਈਮ ਤੇ ਮਹਾਂਪੁਰਖਾਂ ਦਾ ਸਰੀਰ ਇਹ ਸਥਾਨ ਤੇ ਆਇਆ ਸੱਚਖੰਡ ਜਾਣ ਤੋਂ ਬਾਅਦ। ਇੱਥੇ ਲੱਖੇ ਦੁਨੀਆ ਨੇ ਧਾਹਾਂ ਮਾਰੀਆਂ, ਸੰਸਾਰ ਨੇ ਰੋ ਰੋ ਕੇ ਉਹ ਬ੍ਰਹਮ ਗਿਆਨੀ ਮਹਾਂਪੁਰਸ਼ ਨੂੰ ਵਿਦਾ ਕੀਤਾ। ਬੈਠੇ ਨੇ ਸੰਤ ਬਾਬਾ ਰਣਜੀਤ ਸਿੰਘ ਜੀ ਢਿੱਗੀ ਵਾਲੇ, ਜਿਹੜੇ ਕਿ ਮਹਾਂਪੁਰਖਾਂ ਦੇ ਅੱਗੇ ਬਹਿ ਕੇ ਭਵ ਖੰਡਣਾ, ਚਿਮਟਾ ਵੀ ਵਜਾਉਣਾ ਤੇ ਮਹਾਂਪੁਰਖਾਂ ਨਾਲ ਕਈ ਵਾਰ dharna ਵੀ ਪੜ੍ਹਨੀਆਂ। ਮੌਜੂਦਾ ਮੁਖੀ ਮਹਾਂਪੁਰਖ santbaba ਸਤਨਾਮ ਸਿੰਘ ਜੀ, ਜਿਨ੍ਹਾਂ ਨੂੰ ਛੋਟਿਆਂ ਜਿਹਿਆਂ ਨੇ ਘਰਿਓਂ ਮਹਾਂਪੁਰਖ ਲੈ ਆਏ ਸੀ। ਬੜੀਆਂ ਮਾਣਾਂ ਧਾੜਾਂ, ਕਿਉਂਕਿ ਨਿਆਣੇ ਸੀ ਮਹਾਂਪੁਰਖ ਛੋਟੀ ਉਮਰ 'ਚ।
ਮਹਾਂਪੁਰਖਾਂ ਦੀਆਂ ਕਸਵੱਟੀਆਂ ਨਹੀਂ ਝੱਲੀਆਂ ਜਾਂਦੀਆਂ, ਪਰ ਮਹਾਂਪੁਰਖਾਂ ਨੇ ਇੱਕ ਥਾਲੀ 'ਚ ਪਾ ਪਾ ਕੇ ਪਕਾਇਆ ਹੈ। ਸਮਾਂ ਨਹੀਂ ਮੇਰੇ ਕੋਲੇ ਵਿਸਤਾਰ 'ਚ ਜਾਣ ਦਾ, ਮੇਰੀ ਆਦਤ ਵੀ ਨਹੀਂ ਹੈ ਕਿ ਟਾਈਮ ਵੱਧ ਲੱਗ ਜੇ ਸਮੇਂ ਤੋਂ। ਅੱਜ ਜੇ ਮਹਾਂਪੁਰਖਾਂ ਨੇ ਉਹ ਕਸਵੱਟੀਆਂ ਨੂੰ ਝੱਲਿਆ, ਮਾਰਾਂ ਧਾੜਾਂ ਖਾਧੀਆਂ, ਮੇਰੇ ਤੋਂ ਪਹਿਲਾਂ ਮਹਾਂਪੁਰਖ ਬੋਲ ਰਹੇ ਸੀ ਕਿ ਮਹਾਂਪੁਰਖਾਂ ਨੇ ਆਪਣੇ ਸਰੀਰ ਦੀ ਵੀ ਪਰਵਾਹ ਨਹੀਂ ਕੀਤੀ, ਆਪਣਾ ਇੱਕ ਗੁਰਦਾ ਵੀ ਦਿੱਤਾ ਮਹਾਂਪੁਰਸ਼ਾਂ ਨੇ, ਕਿਉਂਕਿ ਜੇ ਸੰਤ ਮਹਾਂਪੁਰਖ ਸੰਤ ਕਰਮ ਸਿੰਘ ਜੀ ਮਹਾਰਾਜ ਕੁਝ ਸਮਾਂ ਰਹਿ ਜਾਣ ਦੁਨੀਆ ਤੇ ਸੰਸਾਰ ਤੇ, ਕਿਉਂਕਿ ਸਾਧੂ ਕਲਯੁੱਗ ਦਾ ਬੜਾ ਜ਼ੋਰ ਹੈ, ਕਲਯੁੱਗ ਦਾ ਬੜਾ ਬੋਲਬਾਲਾ ਵੱਧ ਰਿਹਾ ਹੈ। ਰੋਜ਼ ਇੱਕ ਨਾ ਅੱਧੀ ਪੋਸਟ ਪੜ੍ਹਦੇ ਹਾਂ, ਕਿਸੇ ਨਾ ਕਿਸੇ ਮਹਾਂਪੁਰਖ ਦਾ ਸੱਚਖੰਡ ਜਾਣਾ, ਕਿਸੇ ਨਾ ਕਿਸੇ ਮਹਾਂਪੁਰਖ ਦਾ ਦੁਸਹਿਰਾ, ਇਹ ਬਹੁਤ ਵੱਡਾ ਘਾਟਾ ਪੈ ਰਿਹਾ ਹੈ। ਪਰ ਅਸੀਂ ਅਰਦਾਸ ਕਰੀਏ, ਬ੍ਰਹਮ ਗਿਆਨੀ ਮਹਾਂਪੁਰਖ ਨੇ ਜਿਹੜੇ, ਉਹਨਾਂ ਦੀ ਬੜੀ ਲੋੜ ਹੈ, ਕਿਉਂਕਿ ਸੰਤ ਮਹਾਰਾਜ ਸਿਉੜਾ ਸਾਹਿਬ ਵਾਲੇ ਸੱਚਖੰਡ ਜਾਣ ਤੋਂ ਇੱਕ ਮਹੀਨਾ ਪਹਿਲਾਂ ਇਹ ਵਚਨ ਕਰਦੇ ਨੇ। ਮਹਾਂਪੁਰਖਾਂ ਨੇ 52 ਕਮਰਿਆਂ ਦਾ ਮਿਸ਼ਨ ਸ਼ੁਰੂ ਕੀਤਾ, ਸੇਵਾ ਸ਼ੁਰੂ ਕੀਤੀ ਰੋੜੇਵਾਲ ਸਾਹਿਬ। ਉਹਨਾਂ ਦੇ ਵਿੱਚੋਂ 25 ਕਮਰਿਆਂ ਦਾ ਲੈਂਟਰ ਪੈ ਗਿਆ ਸੀਗਾ। ਆਹੀ ਦੁਪਹਿਰਾ ਗਰਮੀ ਪਵੇ, ਹਜ਼ਾਰਾਂ ਹੀ ਸੰਗਤਾਂ ਮਹਾਂਪੁਰਖਾਂ ਦੇ ਆਲੇ ਦੁਆਲੇ ਖੜੀਆਂ। ਮਹਾਂਪੁਰਖ ਕਹਿੰਦੇ, ਲਓ ਭਾਈ ਹੁਣ ਤੁਹਾਨੂੰ ਛੁੱਟੀਆਂ ਨੇ, ਸੰਗਤੇ ਤੁਹਾਨੂੰ ਛੁੱਟੀਆਂ ਨੇ। ਹੁਣ ਥੋੜ੍ਹੇ ਸਮੇਂ ਬਾਅਦ ਮਹਾਂਪੁਰਖ ਬੈਰਾਗ ਜਾ ਕੇ ਕਹਿੰਦੇ, ਲਓ ਹੁਣ ਸਿਉੜੇ ਵਾਲੇ ਨੂੰ ਵੀ ਛੁੱਟੀਆਂ ਦੇ ਦਿਓ। ਸਾਧੂ ਰਮਜ ਵਿੱਚ ਹੀ ਸਭ ਕੁਝ ਕਹਿ ਜਾਂਦਾ ਹੈ। ਮਹਾਂਪੁਰਖ ਬਾਬਾ ਕਰਮ ਸਿੰਘ ਜੀ ਮਹਾਰਾਜ ਕਾਫੀ ਸਮੇਂ ਤੋਂ ਸੰਗਤਾਂ ਨੂੰ ਇੱਧਰ ਨੂੰ ਜੋੜ ਰਹੇ ਸੀ। ਕਾਫੀ ਸਮਾਂ ਢਿੱਲ ਮਿੱਠ ਵਿੱਚ ਰਹਿੰਦੇ ਆ, ਜਿਵੇਂ ਉਹ ਸਾਡਾ ਇਲਾਕਾ ਹੈ। ਮਹਾਂਪੁਰਖ ਬੈਠੇ ਨੇ ਬਾਬਾ ਜਗਰੂਪ ਸਿੰਘ ਜੀ ਦਿਆਲਗੜ੍ਹ ਤੋਂ, ਹੋਰ ਕਿੰਨੀ ਸੰਗਤ ਬੈਠੀ ਹੈ, ਕਿਉਂਕਿ ਬਾਬਾ ਵਰਿਆਮ ਸਿੰਘ ਜੀ ਮਹਾਰਾਜ ਦੇ ਕੋਲੋਂ ਵਿੱਦਿਆ ਲੈ ਕੇ ਫਿਰ ਦਿਆਲਗੜ੍ਹ ਨਗਰ ਨੂੰ ਤਾਰਿਆ, ਅੰਦਰਲੇ ਸਥਾਨ ਤੇ ਸੇਵਾ ਕੀਤੀ। ਫਿਰ ਸੰਗਤਾਂ ਨੇ ਨਹਿਰ ਦੇ ਨਾਲ ਕੰਢੇ ਤੇ ਜਿੱਥੇ ਗੁਰਦੁਆਰਾ ਚੌਂਟਾ ਸਾਹਿਬ ਬਣਿਆ, ਉੱਥੇ ਮਹਾਂਪੁਰਖਾਂ ਦੱਸਦੇ ਨੇ, ਮਹਾਂਪੁਰਖ ਬੇਨਤੀ, ਕਈ ਵਾਰ ਮਹਾਂਪੁਰਸ਼ਾਂ ਨੂੰ ਬੇਨਤੀ ਕਰੀਦੀ ਹੈ, ਬਾਬਾ ਜੀ ਦੱਸੋ ਕੋਈ ਬਚਨ ਸੁਣਾਓ। ਬਾਬਾ ਜੀ ਕਹਿੰਦੇ ਹੁੰਦੇ ਕਿ 10 ਵਜੇ ਤੋਂ ਲੈ ਕੇ 3-4 ਵਜੇ ਤੱਕ ਮਹਾਂਪੁਰਖ ਟਿੱਬਿਆਂ 'ਤੇ ਬੈਠੇ ਰਹਿੰਦੇ। ਜਦੋਂ ਗਰਮੀ ਦੇ ਨਾਲ ਰੇਤਾ ਠੰਡਾ ਹੋ ਜਾਣਾ ਤੇ ਉਦੋਂ ਅੱਗੇ ਜਾ ਕੇ ਬਹਿ ਜਾਣਾ। ਅੱਜ ਗੁਰਮੁਖ ਪਿਆਰਿਓ, ਆਹ ਕਠਿਨ ਕਮਾਈਆਂ ਦੇ ਸਦਕਾ ਹੈ। ਆਓ ਆਹ dharna ਪੜ੍ਹੀਏ, ਫਿਰ ਸਮਾਪਤੀ ਕਰੀਏ। ਧੰਨਵਾਦ ਬਾਬਾ ਗੁਰਜੀਤ ਸਿੰਘ ਜੀ ਉਹਨਾਂ ਦਾ, ਸੈਕਟਰੀ ਸਾਹਿਬ ਦਾ, ਸਾਰੇ ਜਥੇ ਦਾ। ਮਹਾਂਪੁਰਖ ਪਿਆਰ ਕਰਦੇ ਨੇ, ਅਸਲ ਪਿਆਰ ਵਾਲੀ ਜਗ੍ਹਾ 'ਤੇ ਆਇਆ ਜਾਂਦਾ ਹੈ। ਹਰੇਕ ਜਗ੍ਹਾ 'ਤੇ ਜਾਣ ਦਾ ਸਮੇਂ ਨਹੀਂ ਹੈ, ਕਿਉਂਕਿ ਅੱਜ ਸਾਡੇ ਮਹਾਂਪੁਰਖਾਂ ਨੂੰ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਸਾਡੇ ਸਮਾਜ ਵਿੱਚ ਇਹ ਵੱਡੀ ਗੱਲ ਆ ਗਈ ਕਿ ਥਾਂ ਥਾਂ 'ਤੇ ਈਰਖਾ ਬੜੀ ਹੋਈ ਹੈ, ਥਾਂ ਥਾਂ 'ਤੇ ਗੁਰਮੁਖ ਪਿਆਰਿਓ ਨਿੰਦਿਆ, ਥਾਂ ਥਾਂ 'ਤੇ ਈਰਖਾ। ਪਰ ਮੈਂ ਬੇਨਤੀ ਕਰਾਂ ਕਿ ਐਸੇ ਮਹਾਂਪੁਰਖਾਂ ਦੀਆਂ ਯਾਦਾਂ ਵਿੱਚ ਜੁੜ ਕੇ ਇੱਕ ਕੰਮ ਕਰਿਆ ਕਰੋ, ਇੱਕੋ ਹੀ ਲਾਹਾ ਲਿਆ ਕਰੋ ਗੁਰਮੁਖੋ, ਨਾਮ ਜਪਣਾ ਤੇ ਨਾਮ ਜਪਾਉਣਾ। ਬਾਬਾ ਕਰਮ ਸਿੰਘ ਜੀ ਮਹਾਰਾਜ ਨੇ ਇਹੀ ਕੰਮ ਕੀਤਾ। ਉਹ ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਵਾਹ ਬਈ ਵਾਹ, ਗੱਜ ਕੇ। ਬੀਬੀਓ ਗੂੰਜਾਂ ਪਾ ਦਿਓ। ਹਾਂ, ਨਾਮ ਜਪਣਾ ਤੇ ਨਾਮ ਜਪਾਉਣਾ, ਨਾਮ ਜਪਾਉਣਾ ਬਈ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਵਾਹ ਵਾਹ। ਹਾਂਜੀ, ਸੰਤ ਸਹਾਈ ਜੀ ਕੇ ਭਵਜਲ ਤਾਰ ਸਭ ਤੇ ਉੱਚੇ ਜਾਣੀਐ। ਸਮੁੱਚੇ ਹੀ ਮਹਾਂਪੁਰਖਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਬਹੁਤ ਸੰਗਤ ਬੈਠੀ ਹੈ, ਬੜੇ ਸਮੇਂ ਤੋਂ ਬੈਠੇ ਹੋ ਭਾਈ, ਤੁਹਾਨੂੰ ਵੀ ਸੀਸ ਨਿਵਾ ਕੇ ਨਮਸਕਾਰ ਹੈ। ਬਹੁਤ ਵੱਡਾ ਤਪ ਕਰਦੇ ਹੋ, ਬਹੁਤ ਵੱਡੀ ਤੁਹਾਡੀ ਸੇਵਾ ਹੈ। ਇੰਨਾ ਕੁਛ ਕਹਿੰਦੇ ਆ ਕਿ ਮੈਂ ਨੇ ਜਾ ਚੁੱਕਾ। Waheguru ਜੀ ਕਾ ਖਾਲਸਾ, waheguru.
Waheguru.